ਇੱਕ ਚੌਪਈ ਸਾਹਿਬ ਦਾ ਪਾਠ ਹੈ ਜਿਹੜਾ ਛੁਪਾ ਕੇ ਰੱਖਿਆ ਗਿਆ ਹੈ। ਅੱਛਾ ਜੀ। ਨਿਹੰਗ ਸਿੰਘ ਆਪ ਪੜਦੇ ਆ ਦੂਜਿਆਂ ਨੂੰ ਸੁਣਾਉਂਦੇ ਹੀ ਨਹੀਂ। ਇਹ ਲੋੜ ਹੀ ਨਹੀਂ ਇਹਨਾਂ ਨੂੰ ਸੁਣਾਉਂਦੀ। ਕਿਸੇ ਨੂੰ ਨਹੀਂ ਸੁਣਾਉਂਦੇ। ਸੁਣਾਉਂਦੇ ਆ ਆਪਣਾ ਪੜਦੇ ਆ ਆਪਣਾ ਵੀ ਪਤਾ ਨਹੀਂ ਆਮ ਲੋਕਾਂ ਨੂੰ ਨਹੀਂ ਪਤਾ ਉਹ ਖਜ਼ਾਨਾ। ਉਹ ਪਾਠ ਇਸ ਤਰ੍ਹਾਂ ਹੈ ਕਿ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਚੌਪਈ। ਚੌਪਈ ਤੋਂ ਸ਼ੁਰੂ ਹੁੰਦਾ। ਡਗਮਗ ਲੋਕ ਚਤੁਰਦਸ ਭਏ ਅਸੁਰਾਂ ਸਾਸ ਸਕਲ ਪਰ ਗਏ ਵਿੱਚ ਚੋਹਾਂ ਲੋਕਾਂ ਚ ਡਗਮਗ ਪੈਦਾ ਹੋ ਗਈ ਤੇ ਅਸੁਰੀ ਅਸੁਰ ਪੈਦਾ ਹੋ ਗਏ ਸਾਰੇ ਪਾਸੇ ਇਹ ਮਹਾਕਾਲ ਦਾ ਜੰਗ ਹੈ ਸਰਬ ਲੋ ਪਰਮੇਸ਼ਰ ਜੀ ਦਾ ਜੀ ਚੋਪਈ ਸਾਹਿਬ ਦਾ ਜਿਹੜਾ ਪਾਠ ਹੈ ਬ੍ਰਹਮਾ ਵਿਸ਼ਣ ਸਬੈ ਡਰ ਪਾਨੇ ਬ੍ਰਹਮਾ ਤੇ ਵਿਸ਼ਨੂੰ ਸਾਰੇ ਹੀ ਡਰ ਗਏ ਮਹਾਕਾਲ ਕੀ ਸਰਨ ਸਿਧਾਨੇ ਅਕਾਲ ਪੁਰਖ ਕੋਲ ਭਜੇ ਇਹ ਵੀ ਦਸਵੇ ਪੁਕਾਰ ਤਪਏ ਜਨ ਕਰ ਲੂਟ ਬਨਕ ਸੇ ਲਏ ਤਰਾਹ ਤਰਾਏ ਹਮ ਸਰਨ ਤਿਹਾਰੀ ਸਭ ਪੈਤੇ ਹਮਲੇ ਹੋ ਉਬਾਰੀ ਤੁਮ ਹੋ ਸਕਲ ਲੋਗ ਸਿਰ ਤਾਜਾ ਗਰਬਨ ਗੰਜ ਗਰੀਬ ਨਿਵਾਜਾ ਆਦ ਅਕਾਲ ਅਜੋਨ ਬਿਨਾ ਪੈ ਨਿਰਬিকার ਨਿਰਲੰਭ ਜਗਤ ਮੈਂ ਨਿਰਬিকার ਨਿਰਜੁਰ ਅਬਨਾਸੀ ਪਰਮ ਜੋਗ ਕੇ ਤਤ ਪ੍ਰਕਾਸੀ ਨਿਰੰਕਾਰ ਨਵਨਿtt ਸਵੈਮ ਭਵਤਾ ਆਤਮਾ ਜਾ ਜਾਤ ਨਾ ਬੰਦਵ ਜਿਹਦੀ ਮਾਂ ਪਿਓ ਬੰਦਵ ਨਹੀਂ ਐ ਉਹ ਮਾਂ ਕਾਲ ਆ ਗਿਆ ਹਣ ਜੰਗ तात ਮਾਜਾ ਜਾਤ ਨਾ ਬੰਧਵ ਸਤਰੂ ਬਿਹੰਡ ਸੁਰਧ ਸੁਖਦਾਇਕ ਸ਼ਤਰੂਆਂ ਦਾ ਅੰਤ ਕਰਨ ਵਾਲਾ ਜਿਹੜਾ ਉਹ ਆ ਗਿਆ ਤੇ ਸਾਧੂਆਂ ਸੰਤਾਂ ਦੀ ਰੱਖਿਆ ਕਰਨ ਵਾਲਾ ਆ ਗਿਆ ਆਪ ਮਾਹਕਾਲ ਖੁਦ ਆ ਗਿਆ ਬ੍ਰਹਮਾ ਵਿਸ਼ਨੂੰ ਮਹੇਸ਼ ਵੀ ਦੇਖ ਰਿਹਾ ਵੀ ਆ ਗਿਆ ਜੀ